ਹਾਂਜੀ ਕੀ ਨਾਮ ਹਰੋਟੜੀ ਮੇਰਾ ਨਾਮ ਜਮਕਰ ਸਿੰਘ ਆ ਜੀ ਪਿੰਡ ਮੇਰਾ ਹਟਾਲਾ ਜੀ ਹੁਣ ਮੈਂ ਹਰਨਾਵ ਨਗਰ ਕਾਲ ਨੰਬਰ 2 ਦੇ ਵਿੱਚ ਰਹਿਣਾ ਜੀ ਕੀ ਕੰਮ ਕਰਦੇ ਹੋ ਕੀ ਕੰਮ ਕਰਦੇ ਮੈਂ ਜੀ ਯੂਨਾਈਟਿਡ ਇੰਡੀਅਨ ਇੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਇਹੋ ਰਿਟਾਇਰਡ ਹੋਇਆ ਜੀ ਹੁਣ ਮੈਂ ਐਜੇ ਐਡਵਾਈਜ਼ਰ ਏਜੰਸੀ ਕੰਮ ਕਰਦਾ ਅੱਜ ਮਾਮਲਾ ਜੀ ਮੇਰਾ ਮੈਂ ਦਫ਼ਤਰ ਗਿਆ ਸੀ ਐਕਟਵਾ ਦੇ ਆਪਣੀ ਤੇ بیمਾ ਕਰਨਾ ਉੱਥੋਂ ਮੈਂ ਆਪਣੀ ਪਾਰਟੀ ਕੋ ਕਾਗਜ਼ ਪੱਤਰ ਲੈ ਦੇਤੀ ਜੀਿੰਦੇ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਨਹੀਂ ਦਿਕਾੜ ਤੇ ਪਚਾ ਦੇਓ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਪੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਉਹ ਦਗਾ ਤੋਂ ਦੂਰ ਰਹੀ ਸੀ ਮੇਰਾ ਥੋੜਾ ਜਿਹਾ ਦਰਦ ਆਉਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਉੱਠੀ ਕਢਾ ਕੇ ਅੰਦਰ ਜਾ ਕੇ ਕਾਗਜ਼ ਪੜਾਏ ਤੇ ਪਾਣੀ ਪੀਣ ਲੱਗ ਗਿਆ ਜੀ ਉੱਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਇਰ ਨਹੀਂ ਸੀ ਕਿੰਨੇ ਵਜੇ ਦੀ ਘਟਨਾ ਹੈ ਇਹ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਬਾ 10 ਕਿ ਮਿੰਟ ਹੋਊਗਾ ਜੀ ਤੇ ਗੱਲ ਕਰੀਏ ਜੇ ਜਿਹੜਾ ਇਹ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਡਾਣ ਮਛਾਣਾਂ ਵਾਲਾ ਨਾ ਜੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ ਸਕੂਟਰੀ ਕਿਹੜੀ ਸੀ ਜੀ ਤੁਹਾਡੀ ਉਹ ਸਕੂਟਰੀ ਐਕਟਵਾ 5 ਜੀ ਠੀਕ ਹੈ ਜੀ ਨੰਬਰ ਕੀ ਸੀ ਏਵੀ 65 ਜੀ ਜੋ 65 90 ਦੇਖਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਫੇਰ ਜਲਦ ਤੋਂ ਜਲਦ ਡੀਟੇਲਸ ਕਰਕੇ ਤੁਹਾਡੀ ਐਕਟਵਾ ਨੂੰ ਵਿਲੇ ਜਾਵੇ ਜੀ ਕੀ ਨਾਮ ਹੁੰਦਾ ਮੇਰਾ ਨਾਮ ਦੀਪਕ ਵਰਮਾ ਜੀ ਮੈਂ ਬੰਦਾ ਜੁਲਰ ਦਾ ਮਾਲਕ ਹਾਂ ਜਿਹੜਾ ਜੀ ਕੋਈ ਛੋਟੀ ਦੁਕਾਨ ਦੇ ਅੱਗੇ ਹਾਂ ਜੀ ਆਇਤੋ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏ تھے ਜੀ ਉਹ ਉਹਨਾਂ ਨੇ ਆ ਕੇ ਐਕਟੀਵਾ ਇੱਥੇ ਘੜੀ ਕੀਤੀ ਆ ਇੱਕ ਮਿੰਟ ਲਈ ਅੰਦਰ ਰੁਕ ਗਏ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਦੀ ਉਹਨਾਂ ਦੀ ਸਿਖਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਜੀ ਜਾਂ ਕੋਈ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨ ਆਇਆ ਜੀ ਸਕੂਟਰੀ ਚੱਕ ਕੇ ਲੈ ਗਿਆ ਜੀ ਇਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਘੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਜਿਹੀਆਂ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਾ ਰੋਡ ਨੂੰ ਮੁੜ ਕੇ ਚਲੇ ਗਿਆ ਜੀ ਜਿਨ੍ਹਾਂ ਦੀ ਸਕੂਟੀ ਸੀ ਉਹ ਸਕੂਟਰੀ ਰਿਜੀ ਉਹ ਆਪਣੇ ਰਿਟਾਇਰ ਦੇ ਨਹੀਂ ਪਾਉਂਦੇ ਜਨਰਲ ਇੰਸ਼ੋਰੈਂਸ ਤੋਂ ਹਾਂ ਜੀ ਇਹ ਤੇ ਹਰਨਾਮ ਨਗਰ ਰਹਿੰਦੇ ਤੇ ਜੀ ਉਹ ਮਾਈ ਗੱਲ ਕਰੀਏ ਲਾ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਉਹ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾ ਐਂਡ ਆਰਡਰ ਦੀ ਕੋਈ ਨਹੀਂ ਹੈਗਾ ਜੀ ਇੱਥੇ ਰਾਤ ਨੂੰ ਕੋਈ ਲੈ ਕੇ ਜਾਂਦਾ ਕਿੱਧਰ ਨੂੰ ਜਾ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰਿਆਂ 'ਚ ਦੇਖਿਆ ਹਾਂ ਜੀ ਹਾਂ ਜੀ ਤੇ ਹੁਣ ਮੰਨੂ ਕੀ ਕਰੀਏ ਮੰਨ ਕੇ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਜੀੜਾ ਮਾਰਨਾ ਚਾਹੀਦਾ ਪੁਲਿਸ ਡਿਪਾਰਟਮੈਂਟ ਨੂੰ ਪਾਣੀ ਪਾਟੀ ਨਿਗਰਾਨੀ ਰੱਖਣੀ ਚਾਹੀਦੀ ਹੈ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆ ਪੌਲਟਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਬਈ ਨੰਬਰ ਪਲੇਟ ਕਿੱਥੇ ਹੈ ਜੀ ਦੋਤੀ ਇਹ ਅਜਿਹੇ ਬੰਦੇ ਅੰਜਾਮ ਦਿੰਦੇ ਨਹੀਂ ਗਲਤ ਹੁੰਦਾ ਰਹੇ ਉਹ ਨਹੀਂ ਜੀ ਨਾ ਬਿਲਕੁਲ ਨਹੀਂ ਟੱਗਿਆ ਸੀ ਸ਼ਰੇਆ ਮਾਰੇ ਕੈਮਰੇ ਸ਼ਰੇਆ ਮਾਰੇ ਆ ਰਿਹਾ ਜੀ ਹਾਂ ਜੀ ਕੀ ਨਾ ਕੀ ਨਾ ਥੋੜਾ ਜੀ ਤੁਹਾਨੂੰ ਜੱਸੇ ਸੰਜੀਪ ਕੁਮਾਰ ਜੀ ਜੀ ਬਾਜੀ ਕੀ ਮਾਮਲਾ ਜੀ ਇਹ ਇਹ ਬੰਦਾ ਜਗਤਾਰ ਸਿੰਘ ਅਟਾਲਾ ਮਤਲਬ ਜਿਹੜਾ ਹੁਣ ਆਪਣਾ ਹਰਨਾਮਗਰ ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇ ਤੋਂ ਸਕੂਟਰੀ ਚੱਕ ਹੋ ਗਈ ਸਕੂਟਰੀ ਚੱਕਣ ਦੇ ਬਾਅਦ ਸਮਰਾਗ ਉਹਨਾਂ ਸਮਰਾਲੇ ਰੋਖਨੇ ਆ ਕੇ ਇੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰ ਤੋਂ ਬਾਅਦ ਬਕੂਆ ਦੇਖਿਆ ਬਕੂਆ ਦੇਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਵਰੀ ਦੇ ਵਿੱਚ ਆਪਣਾ ਜਿਹੜਾ ਚੋਰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲਈ ਤੁਸੀਂ ਆ ਕੈਮਰੇ ਦੇਖ ਲਈ ਜਲਦੀ ਕੀਤੀ ਜਾਓ ਜੀ ਕਰ ਹਾਂ ਜਲਦੀ ਜਲਦੀ ਸਾਰ ਬਾਈ ਕੀਤਾ ਬੰਦੇ ਨੂੰ ਕਾਬੂ ਕੀਤਾ ਜਾਵੇਗਾ ਜੀ ਠੀਕ ਹੈ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ